ਦਾ ਕਮੇਟੀ ਚੱਕੀ ਆ, ਪਹਾੜਾਂ ਵੱਲ ਆਏ ਆ, ਕਿਸੇ ਨੇ ਲਾਉਣ ਲਿਆ। ਸਾਡੇ ਬੰਦੇ ਦੇ ਬੈਗ ਦੀ ਟੁੱਟ ਗਈ ਤਣੀ ਤੇ ਹੁਣ ਪਤਾ ਲੱਗ ਗਿਆ ਪਾਪ ਲੱਥਣੇ ਸ਼ੁਰੂ ਹੋ ਗਏ ਆ। ਜੀ ਮਿੱਤਰੋ, ਕੀ ਹਾਲ ਚਾਲ ਆ? I hope ਕਿ ਤੁਸੀਂ ਸਾਰੇ ਘੈਂਟ ਹੀ ਹੋਵੋਗੇ, ਅਸੀਂ ਵੀ ਠੀਕ ਆ। ਤਾਂ ਅੱਜ ਅਸੀਂ ਚੱਲੇ ਆ ਕਾਂਸ਼ੀਪੁਰ ਤੋਂ ਸ੍ਰੀ ਹੇਮਕੁੰਟ ਸਾਹਿਬ ਦੀ ਯਾਤਰਾ ਤੇ। ਆਖੋ ਆ ਮੁੰਡੇ ਤਿਆਰ ਹੁੰਦੇ ਵੇ, ਓਏ ਹੋਏ, ਗੱਡੀਆਂ ਛੱਡੀਆਂ ਕੀਤੀਆਂ ਆਪਣੀਆਂ ਰੈਡੀ। ਤਾਂ ਸੱਤੀ ਭਾਜੀ, ਐਨਕਾਂ ਲਾ ਕੇ ਦਿਖਾ, ਦਿਖਾ ਐਨਕਾਂ। ਆ ਸਾਡਾ ਡਰਾਈਵਰ ਤਿਆਰ ਹੋ ਗਿਆ ਤਾਂ ਸਾਡਾ ਇੱਕ ਤਿਆਰ ਨਹੀਂ ਹੋਇਆ ਹਾਲੇ ਤਾਂ, ਇੰਨੇ ਲੇਟ ਕੀਤਾ। ਅਸੀਂ ਸਾਰੇ ਤਿਆਰ ਸੀ, ਸਾਰੇ ਰੈਡੀ ਹੋਏ ਆ। ਆ ਦੇਖੋ, ਅਸੀਂ ਹੋ ਗਏ ਆ ਰੈਡੀ, ਸਾਰੇ ਮੁੰਡੇ ਆਪਣੇ ਰੈਡੀ ਆ। ਤਾਂ ਝੰਡਾ ਤੇ ਹੁਣ ਅੱਗੇ ਜਾ ਕੇ ਝੰਡਾ ਅਸੀਂ ਲਾਵਾਂਗੇ। ਆਪਣੇ ਮੋਟਰ ਨੂੰ ਝੰਡਾ ਨਹੀਂ ਸੀ ਲੱਗਾ ਹੋਇਆ, ਹੁਣ ਅਸੀਂ ਕਰਦੇ ਆ। ਤਾਂ ਐਂਡ ਤੱਕ ਜੁੜੇ ਰਹੋ। ਤਾਂ ਹੁਣ ਅਸੀਂ ਬੈਠਦੇ ਹਾਂ ਮੋਟਰਸਾਈਕਲ ਤੇ, ਕਰਦੇ ਹਾਂ ਸ਼ੁਰੂਆਤ। ਹਾਂ, ਮਿਲਦੇ ਹਾਂ ਨੈਕਸਟ। ਅਸੀਂ ਰੁਕ ਗਏ ਹਾਂ ਪੰਪ ਤੇ, ਤਾਂ ਪੰਪ ਤੋਂ ਤੇਲ ਤੂਲ ਕਰਾਉਂਦੇ ਹੋਏ ਫੁੱਲ, ਤਾਂ ਅੱਗੇ ਕਰਦੇ ਹਾਂ ਅੱਗੇ ਸਟਾਰਟਿੰਗ।
ਉਹ ਆਈਫੋਨ ਰਹਿ ਗਿਆ ਤੇਰਾ ਘਰੇ।
ਅਸੀਂ ਪਹੁੰਚ ਗਏ ਹਾਂ ਉੱਤਰਾਖੰਡ ਦੇ ਸ਼ਹਿਰ ਰਾਮਨਗਰ 'ਚ। ਤਾਂ ਵਿਊ ਚੈੱਕ ਕਰੋ। ਰਾਮਨਗਰ ਸ਼ਹਿਰ ਲੰਘ ਕੇ ਤਾਂ ਹੁਣ ਚੜ੍ਹਾਈ ਹੋ ਗਈ ਹੈ ਸ਼ੁਰੂ, ਪਹਾੜਾਂ ਦਾ ਏਰੀਆ ਹੋ ਗਿਆ ਸ਼ੁਰੂ। ਦੇਖਦੇ ਹਾਂ ਅੱਗੇ ਜਾਂਦੇ। ਵਿਊ ਚੈੱਕ ਕਰੋ ਮਿੱਤਰੋ ਤੁਸੀਂ ਪਹਾੜਾਂ ਦਾ। ਕਹਿੰਦਾ ਕਮੇਟੀ ਚੱਕੀ ਆ, ਪਹਾੜਾਂ ਵੱਲ ਆਏ ਆ, ਕਿਸੇ ਨੇ ਲਾਉਣ ਲਿਆ, ਕਿਸੇ ਨੇ ਪਤਾ ਨੀ ਕੀ ਕੀ ਨਹੀਂ ਪਤਾ ਤੇ ਕਮੇਟੀ ਚੱਕੀ ਆ, ਪਹਾੜਾਂ ਵੱਲ ਆਏ। ਵਿਊ ਚੈੱਕ ਕਰੋ ਤੁਸੀਂ ਮਿੱਤਰੋ।
ਸਾਡੇ ਬੰਦੇ ਦੇ ਬੈਗ ਦੀ ਟੁੱਟ ਗਈ ਤਣੀ ਤੇ ਹੁਣ ਪਤਾ ਲੱਗ ਗਿਆ ਪਾਪ ਲੱਥਣੇ ਸ਼ੁਰੂ ਹੋ ਗਏ ਆ।
ਹਾਲੇ ਉੱਤੇ ਖੋਲਣ
ਹੋਰ ਵਧਾ ਥੋੜੀ ਜੀ।
ਧੁੰਦ ਪੈਣੀ ਸ਼ੁਰੂ ਹੋ ਗਈ, ਦੇਖੋ। ਦੇਖੋ ਧੁੰਦ ਹੀ ਧੁੰਦ। ਸੁਣੀ ਗਈ ਸਾਡੀ। ਗਰਮੀ 'ਚ ਮਰਦੇ ਸੀ ਪਹਿਲਾਂ। ਰਸਤੇ 'ਚ ਲੱਗ ਗਈ ਭੁੱਖ ਸਾਨੂੰ, ਅਸੀਂ ਰੁਕ ਗਏ, ਹੁਣ ਇੱਥੇ ਖੜੇ ਆ। ਤਾਂ ਗੱਡੀਆਂ ਆਪਣੀਆਂ ਖੜੀਆਂ, ਪੀਂਦੇ ਆ ਚਾਹ ਪਾਣੀ ਆਪਣੇ ਮੁੰਡੇ। ਹਾਂ ਵੀ ਹੇ
ਤੇ ਸੁਣ ਹੋ ਗਈ ਯਾਰ, ਮੈਂ ਕਹਿ ਨਹੀਂ ਸਕਦਾ, ਬਾਕੀ ਤੂੰ ਆਪੇ ਪਾ ਲਈ।
ਸੋਨੂ ਭਾਜੀ, ਕੀ ਕਰੀ ਜਾਂਦੇ?
ਬਸ ਪਹੁੰਚਿਆ।
ਹਾਂਜੀ ਮਿੱਤਰੋ, ਅਸੀਂ ਕਰਨ ਪ੍ਰਯਾਗ ਪਹੁੰਚਣ ਹੀ ਵਾਲੇ ਆ। ਆਪਣਾ ਇੱਕ ਮੋਟਰਸਾਈਕਲ ਪਿੱਛੇ ਰਹਿ ਗਿਆ ਸੀ, ਉਹਨੂੰ ਉਡੀਕਦੇ ਪਏ ਆ। ਹੁਣ ਦੇ ਅੱਗੇ ਦੇਖਦੇ ਆ ਤੇ ਐਂਡ ਕਰਦੇ ਆ ਵਲੋਗ ਦਾ ਅਸੀਂ ਜਾ ਕੇ ਕਰਨ ਪ੍ਰਯਾਗ। ਰਸਤੇ ਚੈੱਕ ਕਰੋ। ਆਪਣਾ ਇੱਕ ਮੋਟਰਸਾਈਕਲ ਪਿੱਛੇ ਰਹਿ ਗਿਆ, ਉਹਦੀ ਵੇਟ ਕਰਦੇ ਪਏ ਆ। ਹਾਂ, ਮਿਲਦੇ ਆ ਐਂਡ ਤੇ। ਉਹ ਆ ਗਿਆ ਹੁਣ ਆਪਣਾ ਮੋਟਰਸਾਈਕਲ ਦੂਸਰਾ ਵੀ। ਅਸੀਂ ਕਿਹਾ ਪਤਾ ਨਹੀਂ ਕਿੱਥੇ ਰਹਿ ਗਿਆ, ਇੰਨਾ ਨਹੀਂ ਪਤਾ ਉਹਦਾ ਡਰਾਈਵਰ ਚੇਂਜ ਕਰਨ ਲੱਗ ਗਏ। ਡਰਾਈਵਰ ਚੇਂਜ ਬਹੁਤ ਕਰਦੇ ਤੁਸੀਂ ਤਾਂ ਯਾਰ। ਮਿੱਤਰੋ, ਅਸੀਂ ਰੁ- ਰੁਕ ਗਏ ਰਸਤੇ 'ਚ, ਤਾਂ ਬੰਦਿਆਂ ਨੂੰ ਲੱਗੀ ਸੀ ਪਿਆਸ, ਨਾਲ ਕਹਿੰਦੇ ਚਾਹ ਚੁ ਪੀਣੀ ਆ। ਅਸੀਂ ਖੜੇ ਆ, ਹੁਣ ਬੰਦੇ ਚਾਹ ਪਾਣੀ ਪੀਂਦੇ ਪਏ, ਫਿਰ ਚੱਲਦੇ ਆ ਅਸੀਂ। ਓਏ ਹੋਏ, ਸੱਤੀ ਭਾਜੀ, ਸੋਨੂ ਜੀ ਆਪਣੇ ਆਪਣਾ ਹੈਲਪਰ ਓਏ।
ਆਓ ਬਾਊ ਜੀ, ਬਾਊ ਜੀ।
ਚਾਹ ਚੂ ਪੀਣ ਤੋਂ ਬਾਅਦ ਹੁਣ ਅਸੀਂ ਕ- ਕਰਦੇ ਆ ਆਪਣੀ ਜਾਣ ਦੀ ਫਿਰ ਤੋਂ ਤਿਆਰੀ। ਤਾਂ ਆਪਣਾ ਫੋਨ ਦੀ ਬੈਟਰੀ ਵੀ ਜਿਹੜੀ ਆ ਹੋ ਗਈ ਆ ਲੋ, ਤਾਂ ਹੁਣ ਕਰਨ ਪ੍ਰਯਾਗ ਹੀ ਪਾਵਾਂਗੇ ਵੀਡੀਓ। ਠੀਕ ਆ ਜੀ। ਜੀ ਸਫ਼ਰ ਕੰਪਲੀਟ ਕਰਨ ਤੋਂ ਬਾਅਦ ਅਸੀਂ ਹੁਣ ਆ ਗਏ ਆ ਪਾਂਡੂ ਪਰਮੇਸ਼ਵਰ, ਤਾਂ ਉੱਥੇ ਸਾਨੂੰ ਮਿਲ ਗਿਆ। ਹਾਂਜੀ ਮਿੱਤਰੋ, ਪੂਰਾ ਸਫ਼ਰ ਤੈਅ ਕਰਨ ਤੋਂ ਬਾਅਦ ਅਸੀਂ ਲਿਆ ਪਾਂਡੂ ਪਰਮੇਸ਼ਵਰ ਰੂਮ, ਤਾਂ ਹੁਣ ਕਰਾਂਗੇ ਇੱਥੇ ਰੈਸਟ। ਤਾਂ ਇਸੇ ਤਰ੍ਹਾਂ ਵਲੌਗ ਦਾ ਕਰਦੇ ਐਂਡ। ਜੇ ਵਲੌਗ ਵਧੀਆ ਲੱਗੇ, ਲਾਈਕ, ਸ਼ੇਅਰ ਤੇ ਕਮੈਂਟ ਕਰ ਦਿਓ। ਅਗਲਾ ਪਾਰਟ ਦੇਖਣ ਨੂੰ ਸਬਸਕ੍ਰਾਈਬ ਕਰ ਲਓ ਜੀ।